ਆਓ ਗੁਰੂ ਕੀ ਸਾਧ ਸੰਗਤ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਕਲਕੱਤੇ ਦੀ ਧਰਤੀ ਤੇ ਸੰਗਤਾਂ ਨੂੰ ਨਾਮ ਸੇਵਾ ਸਿਮਰਨ ਦੇ ਨਾਲ ਜੋੜ ਰਹੇ ਹਨ ਔਰ ਹਜ਼ਾਰਾਂ ਲੋਕੀ ਸ਼ਰਾਬ, ਮਾਸ, ਤਮਾਕੂ ਆਦਿ ਕਰਮ ਛੱਡ ਕੇ ਅੰਮ੍ਰਿਤਪਾਨ ਕਰ ਰਹੇ ਹਨ। ਇੱਕ ਦਿਨ ਸਰਦਾਰ ਨਾਨਕ ਸਿੰਘ ਬਾਲੀਗੰਜ ਪੈਟਰੋਲ ਪੰਪ ਵਾਲੇ, ਇਹਨਾਂ ਨਾਲ ਇੱਕ ਸਹਿਜਧਾਰੀ ਪ੍ਰੇਮੀ ਹੈ, ਉਹ ਬਾਬਾ ਜੀ ਦੇ ਕੋਲ ਆਏ। ਇਹਨਾਂ ਨੇ ਪਹਿਰੇਦਾਰ ਪਾਸ ਬੇਨਤੀ ਕਰਕੇ ਬਾਬਾ ਜੀ ਪਾਸ ਜਦੋਂ ਪਹੁੰਚੇ ਤਾਂ ਜਥਾ ਸ਼ਕਤ ਪ੍ਰਸਾਦ ਅੱਗੇ ਰੱਖ ਕੇ ਦੋਨਾਂ ਨੇ ਮੱਥਾ ਟੇਕਿਆ। ਹਜੂਰ ਨੇ ਇਹਨਾਂ ਨੂੰ ਜੀ ਆਇਆਂ ਕਿਹਾ, ਆਓ ਭਾਈ ਜੀ ਆਇਆਂ ਨੂੰ, ਤੇ ਨਾਲ ਹੀ ਪੁੱਛਿਆ ਵੀ ਤੁਹਾਡਾ ਨਾਮ ਕੀ ਹੈ ਤੇ ਕੰਮ ਭਾਵ ਵਿਹਾਰ ਕੀ ਕਰਦੇ ਹੋ? ਤਾਂ ਉੱਤਰ ਵਿੱਚ ਬੇਨਤੀ ਕੀਤੀ, ਜੀ ਮੇਰਾ ਤਾਂ ਨਾਮ ਨਾਨਕ ਸਿੰਘ ਹੈ ਤੇ ਮੇਰਾ ਵਿਹਾਰ ਪੈਟਰੋਲ ਪੰਪ ਦਾ ਹੈ। ਦੂਜੇ ਨੇ ਦੱਸਿਆ, ਜੀ ਮੇਰਾ ਨਾਮ ਏਸੀ ਸਰਕਾਰ ਹੈ ਤੇ ਕਲਕੱਤੇ ਦਾ ਰਹਿਣ ਵਾਲਾ ਬੰਗਾਲੀ ਹਾਂ ਤੇ ਬਾਬਾ ਜੀ ਕੰਮ ਜਾਦੂਗਰੀ ਦਾ ਕਰਦਾ ਹਾਂ। ਨਾਨਕ ਸਿੰਘ ਨੇ ਇਸ ਦੀ ਤਾਰੀਫ ਵਿੱਚ ਦੱਸਿਆ ਬਾਬਾ ਜੀਆਂ ਨੂੰ, ਪਾਤਸ਼ਾਹ ਅਸੀਂ ਦੋਨੋਂ ਇੱਕ ਸਕੂਲ ਵਿੱਚ ਇਕੱਠੇ ਬਚਪਨ ਵਿੱਚ ਪੜ੍ਹਦੇ ਰਹੇ ਹਾਂ। ਇਸ ਨੇ ਜਾਦੂਗਰ ਦਾ ਕੰਮ ਸਿੱਖ ਲਿਆ ਤੇ ਇਹ ਲੰਡਨ ਵਿੱਚ ਗਿਆ ਸੀ। ਇਸ ਦੇ ਮੁਕਾਬਲੇ ਵਿੱਚ ਦੁਨੀਆ ਦੇ ਜਾਦੂਗਰਾਂ ਵਿੱਚੋਂ ਕੋਈ ਨਹੀਂ ਆਇਆ। ਇਸ ਵੇਲੇ ਬਾਬਾ ਜੀ ਇਹ ਦੁਨੀਆ ਵਿੱਚ ਪਹਿਲੇ ਨੰਬਰ ਦਾ ਜਾਦੂਗਰ ਹੈ। ਪਾਤਸ਼ਾਹ ਕਈ ਲੋਕ ਇਸ ਨੂੰ ਰੱਬ ਵੀ ਕਹਿ ਦਿੰਦੇ ਨੇ, ਕਿਉਂਕਿ ਇਹ ਬੰਦੇ ਨੂੰ ਮਾਰ ਕੇ ਜਿਉਂਦਾ ਵੀ ਕਰ ਦਿੰਦਾ ਹੈ। ਇਸ ਕਰਕੇ ਬਾਬਾ ਜੀ ਆਪ ਜੀ ਵੀ ਇਸ ਦਾ ਜਾਦੂ ਦੇਖੋ। ਜਦੋਂ ਨਾਨਕ ਸਿੰਘ ਨੇ ਇਹ ਗੱਲ ਆਖੀ ਨਾ ਗੁਰੂ ਕੀ ਸਾਧ ਸੰਗਤ, ਤਾਂ ਬਾਬਾ ਜੀ ਮੁਸਕਰਾ ਕੇ ਬੋਲੇ ਵੀ ਇਸ ਦਾ ਜਾਦੂ ਝੂਠਾ ਹੈ, ਇਸ ਦਾ ਜਾਦੂ ਝੂਠਾ ਜਾਦੂ ਹੈ। ਅਸੀਂ ਤਾਂ ਸੱਚੀ ਸਰਕਾਰ ਦਾ ਸੱਚਾ ਜਾਦੂ ਦੇਖਦੇ ਹਾਂ ਤੇ ਰੋਜ਼ ਦੇਖਦੇ ਹਾਂ।
ਨਾਲੇ ਸਾਡੇ ਪਾਸ ਟਾਈਮ ਨਹੀਂ ਹੈ ਭਾਈ, ਸੱਚ ਦੇ ਚਾਨਣ ਨੂੰ ਛੱਡ ਕੇ ਝੂਠ ਦੇ ਅੰਧੇਰੇ ਵਿੱਚ ਜਾਈਏ। ਹੁਣ ਹੱਥ ਜੋੜ ਕੇ ਨਾਨਕ ਸਿੰਘ ਨੇ ਫਿਰ ਬੇਨਤੀ ਕੀਤੀ, ਪਾਤਸ਼ਾਹ ਇਹ ਸ਼ਰਧਾ ਨਾਲ ਆਇਆ ਹੈ ਆਪ ਜੀਆਂ ਦੇ ਚਰਨਾਂ ਵਿੱਚ, ਇਸ ਦੀ ਸ਼ਰਧਾ ਪੂਰੀ ਕਰੋ, ਇਸ ਦਾ ਜਾਦੂ ਆਪ ਵੀ ਵੇਖੋ ਤੇ ਸੰਗਤਾਂ ਨੂੰ ਵੀ ਦਿਖਾਓ। ਬਾਬਾ ਜੀ ਨੇ ਕਿਹਾ, ਭਾਈ ਚੰਗਾ ਭਾਈ, ਜੇ ਤੂੰ ਦਿਖਲਾਉਣਾ ਹੈ ਤਾਂ ਸਾਡੇ ਪਾਸ ਟਾਈਮ ਗਿਆਰਾਂ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਅੱਧੀ ਰਾਤ ਦਾ ਹੈ, ਜੇ ਉਦੋਂ ਦਿਖਾ ਸਕਦਾ ਹੈ ਤਾਂ ਦਿਖਾ ਦੇ। ਅੱਗੋਂ ਦੋਨਾਂ ਨੇ ਹੱਥ ਜੋੜ ਕੇ ਸੱਤ ਵਚਨ ਕਿਹਾ ਤੇ ਮੱਥਾ ਟੇਕ ਕੇ ਘਰ ਚਲੇ ਗਏ। ਗੁਰੂ ਕੀ ਸਾਧ ਸੰਗਤ ਦੂਜੇ ਦਿਨ ਤਿਆਰੀ ਕਰਕੇ ਸ਼ਨਾਰਪੁਰ ਆ ਗਏ, ਜਿੱਥੇ ਬਾਬਾ ਜੀ ਰਹਿੰਦੇ ਸਨ। ਇੱਥੇ ਇੱਕ ਹਾਲ ਕਮਰਾ ਸੀ ਜਿਸ ਵਿੱਚ ਤਿੰਨ ਚਾਰ ਸੌ ਆਦਮੀ ਬੈਠ ਸਕਦਾ ਸੀ। ਗੁਰੂ ਕੀ ਸਾਧ ਸੰਗਤ ਇਸ ਕਮਰੇ ਵਿੱਚ ਪ੍ਰੋਗਰਾਮ ਬਣਾ ਲਿਆ। ਸੰਗਤ ਵਿੱਚ ਜਿਸ ਜਿਸ ਨੂੰ ਪਤਾ ਲੱਗਿਆ ਤੇ ਗੁਰੂ ਕੀ ਸਾਧ ਸੰਗਤ ਉਹ ਸਾਰੇ ਹੀ ਆ ਗਏ ਤੇ ਕਮਰਾ ਪੂਰੀ ਤਰ੍ਹਾਂ ਭਰ ਗਿਆ। ਠੀਕ ਗਿਆਰਾਂ ਵਜੇ ਜਾਦੂਗਰ ਨੇ ਕੰਮ ਸ਼ੁਰੂ ਕਰ ਦਿੱਤਾ। ਬਾਬਾ ਜੀ ਵੀ ਆਪਣੇ ਆਸਣ ਪਰ ਬਿਰਾਜਮਾਨ ਹੋਏ। ਉਸ ਵੇਲੇ ਨਾਲ ਭਾਈ ਬਹਾਦਰ ਸਿੰਘ ਰਾਗੀ ਜਲੰਧਰ ਵਾਲੇ ਵੀ ਸਨ, ਹੋਰ ਸਰਦਾਰ ਰਤਨ ਸਿੰਘ ਕਲੇਰਾਂ ਵਾਲੇ, ਨਾਲ ਸਰਦਾਰ ਗੁਰਦਿਆਲ ਸਿੰਘ ਜੀ ਠੇਕੇਦਾਰ, ਹੋਰ ਵੀ ਰਾਗੀ ਪਾਠੀ ਕੁਝ ਕੁ ਵਿਹੰਗਮ ਵੀ ਸਨ। ਨਾਲੇ ਬੰਗਾਲ ਦਾ ਜਾਦੂ ਦੁਨੀਆ ਵਿੱਚ ਬੜਾ ਮਸ਼ਹੂਰ ਹੈ ਗੁਰੂ ਕੀ ਸਾਧ ਸੰਗਤ। ਤੇ ਇਹ ਜਾਦੂਗਰ ਤਾਂ ਸਾਰੀ ਦੁਨੀਆ ਵਿੱਚੋਂ ਵੀ ਆਪਣੇ ਆਪ ਨੂੰ ਇੱਕ ਨੰਬਰ ਦਾ ਕਹਾਉਂਦਾ ਸੀ। ਇਸ ਨੂੰ ਬੜਾ ਫਖਰ ਤੇ ਮਾਣ ਸੀ। ਇਸ ਕਰਕੇ ਗੁਰੂ ਕੀ ਸਾਧ ਸੰਗਤ ਖਬਰੇ ਨਿਰੰਕਾਰ ਨੇ ਇਸ ਦਾ ਹੰਕਾਰ ਤੋੜਨ ਵਾਸਤੇ ਹੀ ਇਹ ਵਿਧ ਬਣਾਈ ਸੀ। ਹੁਣ ਸਭ ਤੋਂ ਪਹਿਲਾਂ ਉਸਨੇ ਤਾਸ਼ ਦੇ ਪੱਤਰੇ ਬੜੇ ਘੁਮਾ ਕੇ ਫਿਰਾ ਕੇ ਦਿਖਾਏ, ਜਿਹੜੇ ਕਿ ਆਮ ਜਾਦੂਗਰਾਂ ਤੋਂ ਕਿਤੇ ਵਾਧੂ ਸਨ। ਇਸ ਤੋਂ ਮਗਰੋਂ ਜਾਦੂਗਰ ਨੇ ਅੱਖਾਂ ਤੇ ਪੱਟੀ ਬੰਨ੍ਹ ਲਈ ਤੇ ਇੱਕ ਸਲੇਟ ਚਾਕ ਹੱਥ ਵਿੱਚ ਲੈ ਕੇ ਆਖਣ ਲੱਗਿਆ ਕਿ ਕੋਈ ਵੀ ਕਿਸੇ ਭਾਸ਼ਾ ਵਿੱਚ ਇਸ ਸਲੇਟ ਤੇ ਇੱਕ ਪਾਸੇ ਜੋ ਮਰਜ਼ੀ ਹੋਵੇ ਉਹ ਗੱਲ ਲਿਖ ਦਿਓ ਤੇ ਮੈਂ ਦੂਜੇ ਪਾਸੇ ਉਸ ਦਾ ਦੂਜੀ ਭਾਸ਼ਾ ਵਿੱਚ ਉਲੱਥਾ ਕਰਕੇ ਦੱਸਾਂਗਾ।
ਪੰਜਾਬੀ ਅਤੇ ਅੰਗਰੇਜ਼ੀ, ਕਈਆਂ ਨੇ ਹਿੰਦੀ, ਉਰਦੂ, ਫਾਰਸੀ ਵਿੱਚ ਲਿਖਿਆ। ਔਰ ਗੁਰੂ ਕੀ ਸਾਧ ਸੰਗਤ, ਜਾਦੂਗਰ ਨੇ ਸਭ ਦਾ ਠੀਕ ਦੂਜੇ ਪਾਸੇ ਉਲੱਥਾ ਕਰ ਦਿੱਤਾ। ਬਈ ਦੇਖਣ ਵਾਲੇ ਬੜੇ ਹੈਰਾਨ ਹੋਏ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਸਭ ਦਾ ਉੱਤਰ ਸਹੀ ਦੇਈ ਜਾ ਰਿਹਾ ਹੈ। ਫਿਰ ਇਸ ਨੇ ਬਾਬਾ ਜੀ ਦੇ ਅੱਗੇ ਗੁਰੂ ਕੀ ਸਾਧ ਸੰਗਤ ਸਲੇਟ ਕਰਕੇ ਬੇਨਤੀ ਕੀਤੀ। ਕਹਿਣ ਲੱਗਿਆ, ਪਾਤਸ਼ਾਹ, ਆਪ ਵੀ ਕੁਝ ਲਿਖੋ। ਬਾਬਾ ਜੀ ਦੇ ਕੋਲ ਬੈਠੇ ਸਨ ਭਾਈ ਬਹਾਦਰ ਸਿੰਘ ਜੀ, ਔਰ ਬਾਬਾ ਜੀ ਨੇ ਭਾਈ ਬਹਾਦਰ ਸਿੰਘ ਰਾਗੀ ਵੱਲ ਇਸ਼ਾਰਾ ਕੀਤਾ। ਭਾਈ ਸਾਹਿਬ ਨੇ ਸਲੇਟ ਫੜ ਲਈ ਤੇ ਬਾਬਾ ਜੀ ਵੱਲ ਨੂੰ ਝੁੱਕ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਕੀ ਲਿਖਾਂ? ਤਾਂ ਬਾਬਾ ਜੀਆਂ ਨੇ ਆਖਿਆ, ਬਈ ਪ੍ਰਭੂ ਲਿਖ ਦੇ, ਪ੍ਰਭੂ। ਅੱਗੋਂ ਰਾਗੀ ਸਿੰਘ ਨੇ ਸੱਤ ਵਚਨ ਕਰਕੇ ਲਿਖ ਦਿੱਤਾ ਪ੍ਰਭੂ। ਹੁਣ ਸਲੇਟ ਜਾਦੂਗਰ ਏਸੀ ਸਰਕਾਰ ਪਾਸ ਚਲੀ ਗਈ। ਗੁਰੂ ਕੀ ਸਾਧ ਸੰਗਤ, ਉਸਨੇ ਆਪਣਾ ਸਾਰਾ ਜ਼ੋਰ ਲਾ ਲਿਆ, ਬੜੀ ਹੀ ਸਲੇਟ ਘੁਮਾਈ ਫਿਰਾਈ, ਪਰ ਉਲੱਥਾ ਨਾ ਕਰ ਸਕਿਆ। ਹੁਣ ਅੱਖਾਂ ਤੋਂ ਪੱਟੀ ਖੋਲ ਕੇ ਨਾ ਬਾਬਾ ਜੀ ਦੇ ਚਰਨਾਂ ਤੇ ਆ ਮੱਥਾ ਟੇਕ ਦਿੱਤਾ ਤੇ ਆਖਣ ਲੱਗਾ, ਪਾਤਸ਼ਾਹ, ਅੱਜ ਮੈਂ ਇਸ ਦੁਨੀਆ ਤੇ ਜਾਦੂ ਵਿੱਚ ਪਹਿਲੀ ਵਾਰ ਆ ਪਹਿਲੀ ਵਾਰ ਹਾਰ ਦਾ ਮੂੰਹ ਦੇਖਿਆ, ਮੈਨੂੰ ਕੋਈ ਹਰਾਉਣ ਵਾਲਾ ਨਹੀਂ। ਬਾਬਾ ਜੀ ਆਖਣ ਲੱਗੇ, ਭਾਈ, ਸੱਚ ਦੇ ਅੱਗੇ ਝੂਠ ਨੂੰ ਹਾਰਨਾ ਹੀ ਪੈਂਦਾ ਹੈ। ਸੱਚ ਦੇ ਅੱਗੇ ਝੂਠ ਨੂੰ ਹਾਰਨਾ ਹੀ ਪੈਂਦਾ ਹੈ। ਹੁਣ ਸਰਦਾਰ ਗੁਰਦੇਵ ਸਿੰਘ ਗਰੇਵਾਲ ਨੂੰ ਸੰਗਤ ਵਿੱਚ ਬੈਠੇ ਨੂੰ ਬੁਲਾ ਕੇ ਨਾ ਗੁਰੂ ਕੀ ਸਾਧ ਸੰਗਤ ਇਸ ਨੇ ਸਟੇਜ ਤੇ ਰੱਖੀ ਇੱਕ ਕੁਰਸੀ ਪਰ ਬਿਠਾ ਦਿੱਤਾ ਤੇ ਅੱਧੇ ਕਿਲੋ ਦਾ ਇੱਕ ਟੀਨ ਦਾ ਡੱਬਾ ਸਾਰੀ ਸੰਗਤ ਨੂੰ ਖਾਲੀ ਦਿਖਾਇਆ। ਉਸ ਵਿੱਚ ਇੱਕ ਸੌ ਇੱਕ ਦਾਣਾ ਚੌਲਾਂ ਦਾ ਪਾਇਆ ਤੇ ਉਸ ਦਾ ਉੱਪਰੋਂ ਢੱਕਣ ਬੰਦ ਕਰਕੇ ਸੱਤ ਰੰਗਾਂ ਦੇ ਸੱਤ ਰੁਮਾਲ ਬੰਨ੍ਹ ਦਿੱਤੇ। ਉਸ ਡੱਬੇ ਨੂੰ ਸਰਦਾਰ ਗਰੇਵਾਲ ਕੁਰਸੀ ਤੇ ਬੈਠੇ ਦੇ ਸਿਰ ਉੱਤੇ ਰੱਖ ਦਿੱਤਾ। ਪੰਜ ਮਿੰਟ ਮਗਰੋਂ ਨਾ ਗੁਰੂ ਕੀ ਸਾਧ ਸੰਗਤ ਗਰੇਵਾਲ ਨੂੰ ਇਤਨਾ ਗਰਮ ਲੱਗਿਆ, ਇਤਨਾ ਗਰਮ ਲੱਗਿਆ ਕਿ ਮੂੰਹੋਂ ਨਿਕਲਿਆ, ਉਸ ਦੇ ਮੂੰਹੋਂ ਨਿਕਲਿਆ ਕਿ ਮੈਂ ਸੜ ਗਿਆ, ਬਾਬਾ ਜੀ ਬਚਾ ਲਓ, ਮੈਂ ਸੜ ਗਿਆ। ਜਾਦੂਗਰ ਨੇ ਨਾ ਉਸੇ ਵੇਲੇ ਝੱਟ ਹੀ ਡੱਬਾ ਚੁੱਕ ਲਿਆ ਤੇ ਪਲੇਟ ਦੇ ਵਿੱਚ ਰਿੱਝੇ ਹੋਏ ਚਾਵਲ ਉਲਟਾ ਦਿੱਤੇ। ਸਾਰੀ ਸੰਗਤ ਸਮੇਤ ਬਾਬਾ ਜੀ ਨੇ ਦੇਖੇ, ਚੌਲ ਰਿੱਝੇ ਹੋਏ ਸਨ। ਸੰਗਤ ਦੇਖ ਦੇਖ ਕੇ ਹੈਰਾਨ ਹੋ ਰਹੀ ਹੈ।
ਫਿਰ ਇਸ ਤੋਂ ਬਾਅਦ ਇਸ ਨੇ ਇੱਕ ਆਰੀ ਜੋ ਲੱਕੜੀ ਚੀਰਨ ਵਾਲੀ ਇੱਕ ਫੱਟੇ ਦੇ ਨਾਲ ਫਿੱਟ ਕੀਤੀ ਹੋਈ ਸੀ ਨਾ ਗੁਰੂ ਕੀ ਸਾਧ ਸੰਗਤ, ਜੋ ਬਿਜਲੀ ਨਾਲ ਚੱਲਦੀ ਸੀ, ਉਸਨੇ ਤਿੰਨ ਚਾਰ ਪੀਸ ਲੱਕੜੀ ਦੇ ਕੱਟ ਕੇ ਸਾਰੀ ਸੰਗਤ ਨੂੰ ਦਿਖਾਏ। ਤੇ ਫਿਰ ਜਾਦੂਗਰ ਨੇ ਇੱਕ ਲੜਕੀ ਸੋਲਾਂ ਸਤਾਰਾਂ ਸਾਲ ਦੀ ਨੂੰ ਬੇਹੋਸ਼ ਕਰਕੇ ਇੱਕ ਫੱਟੇ ਤੇ ਲਟਾ ਦਿੱਤਾ, ਜਿਸ ਦੇ ਨਾਲ ਇਹ ਆਰਾ ਫਿੱਟ ਸੀ, ਤੇ ਬਿਜਲੀ ਦਾ ਬਟਨ ਦਬਾ ਕੇ ਆਰਾ ਚਲਾਇਆ ਤੇ ਠੀਕ ਵਿਚਾਲਿਓਂ ਪੇਟ ਦੀ ਰੀੜ੍ਹ ਦੀ ਹੱਡੀ ਸਮੇਤ ਕੱਟ ਦਿੱਤਾ। ਹੁਣ ਦੋਨਾਂ ਧੜਾਂ ਦੇ ਵਿਚਾਲੇ ਇੱਕ ਫੱਟੀ ਦੇ ਕੇ ਆਰੀ ਨਾਲ ਦੋ ਫਾੜ ਕਰ ਦਿੱਤੀ। ਆ ਬਹੁਤ ਸੰਮਤੀ ਦੇਖਣ ਵਾਲਿਆਂ ਨੇ ਉਦੋਂ ਤਾੜੀਆਂ ਮਾਰੀਆਂ। ਕਈਆਂ ਨੇ ਫੱਟ ਦੇਖ ਕੇ ਅੱਖਾਂ ਮੀਟ ਲਈਆਂ, ਭਾਵ ਦੇਖ ਨਾ ਸਕੇ। ਕਈ ਤਾਂ ਵਾਹਿਗੁਰੂ ਵਾਹਿਗੁਰੂ ਕਰ ਉੱਠੇ ਤੇ ਕਈ ਧੰਨ ਬਾਬਾ ਜੀ ਧੰਨ ਬਾਬਾ ਜੀ ਕਰਨ ਲੱਗ ਗਏ ਤੇ ਬੜੇ ਹੈਰਾਨ ਅਚਰਜ ਹੋ ਗਏ। ਅਤੇ ਬਾਬਾ ਜੀ ਤੱਕ ਕੇ ਗੁਰੂ ਕੀ ਸਾਧ ਸੰਗਤ ਮੁਸਕਰਾ ਰਹੇ ਸਨ। ਇਹ ਕੁਝ ਦੇਖ ਕੇ ਬਾਬਾ ਜੀ ਮੁਸਕਰਾ ਰਹੇ ਸਨ। ਹੁਣ ਜਾਦੂਗਰ ਨੇ ਇੱਕ ਧੜ ਤੋਂ ਦੋ ਧੜ ਕੀਤੇ ਹੋਏ, ਇੱਕ ਦੂਜੇ ਦੇ ਨੇੜੇ ਕਰਕੇ ਉੱਪਰ ਕਾਲੇ ਰੰਗ ਦਾ ਚਾਦਰਾ ਪਾ ਦਿੱਤਾ। ਜਾਦੂਗਰ ਆਪ ਸਾਹਮਣੇ ਇੱਕ ਪਰਦੇ ਦੇ ਅੰਦਰ ਚਲਾ ਗਿਆ। ਹੁਣ ਅੰਦਰ ਮੰਤਰ ਪੜ੍ਹ ਕੇ ਬਾਹਰ ਆਇਆ ਤੇ ਉਸ ਲੜਕੀ ਨੂੰ ਜਿਉਂਦਾ ਕਰਨ ਲੱਗਿਆ। ਗੁਰੂ ਕੀ ਸਾਧ ਸੰਗਤ, ਜਾਦੂਗਰ ਨੇ ਕਲਾਮ ਵਾਲੇ ਹੱਥ ਨਾਲ ਇਸ਼ਾਰੇ ਕਰਕੇ ਬੜਾ ਜ਼ੋਰ ਲਾਇਆ, ਬੜਾ ਜ਼ੋਰ ਲਾਇਆ, ਪਰ ਉਸ ਕਟੇ ਹੋਏ ਮੁਰਦੇ ਵੱਲੋਂ ਕੋਈ ਜਵਾਬ ਨਾ ਆਇਆ। ਹੁਣ ਜਾਦੂਗਰ ਨੇ ਉਸ ਫੱਟੇ ਤੇ ਆ ਫੱਟੇ ਦੇ ਉੱਪਰ ਦੀ ਪੁੱਠਾ ਗੇੜਾ ਦਿੱਤਾ, ਫਿਰ ਅੰਦਰ ਚਲਾ ਗਿਆ ਔਰ ਕਰਾਮਾਤੀ ਕਲਾਮ ਨੂੰ ਦੂਜੀ ਵਾਰ ਫਿਰ ਪੜ੍ਹਿਆ ਤੇ ਬਾਹਰ ਆ ਗਿਆ। ਤੇ ਬਾਹਰ ਆ ਕੇ ਫਿਰ ਜਿੰਦਾ ਕਰਨ ਲੱਗਾ, ਪਰ ਉਹ ਲੜਕੀ ਗੁਰੂ ਕੀ ਸਾਧ ਸੰਗਤ ਨਾ ਹਿੱਲੀ ਤੇ ਨਾ ਬੋਲੀ। ਪੂਰੇ ਜ਼ੋਰ ਨਾਲ ਫੱਟੇ ਉੱਪਰ ਦੀ ਸੱਤ ਚੱਕਰ ਲਾਏ ਇਸ ਜਾਦੂਗਰ ਨੇ ਤੇ ਬੜੀ ਤੇਜ਼ੀ ਨਾਲ ਅੰਦਰ ਗਿਆ ਤੇ ਫਿਰ ਮੰਤਰ ਪੜ੍ਹ ਕੇ ਬਾਹਰ ਆਇਆ। ਇੰਨਾ ਕਰਨ ਦੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਰਾ ਜਿੰਨਾ ਵੀ ਉਸ ਮੁਰਦੇ ਵਿੱਚ ਫਰਕ ਨਹੀਂ ਆਇਆ। ਹੁਣ ਨਿਰਾਸ਼ ਹੋ ਕੇ ਖੜਾ ਖੜਾ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਿਆ ਗੁਰੂ ਕੀ ਸਾਧ ਸੰਗਤ, ਤੇ ਰੋ ਰੋ ਕੇ ਆਖਣ ਲੱਗਾ, ਬਾਬਾ ਜੀਓ, ਬਾਬਾ ਜੀ ਮੈਨੂੰ ਬਖਸ਼ ਲਓ, ਮੈਨੂੰ ਬਖਸ਼ ਲਓ।
ਮੈਂ ਤੁਹਾਡੇ ਸਾਹਮਣੇ ਬਹੁਤ ਵੱਡੀ ਗੁਸਤਾਖੀ ਕੀਤੀ ਹੈ। ਬਾਬਾ ਜੀ, ਮੈਨੂੰ ਮਾਫ ਕਰ ਦਿਓ, ਕਿਉਂਕਿ ਆਪ ਜੀ ਦੇ ਅੱਗੇ ਮੇਰਾ ਜਾਦੂ ਝੂਠਾ ਹੈ। ਬਾਬਾ ਜੀ, ਮੇਰਾ ਜਾਦੂ ਆਪ ਜੀ ਦੇ ਅੱਗੇ ਝੂਠਾ ਹੈ, ਮੈਂ ਬਹੁਤ ਵੱਡੀ ਗੁਸਤਾਖੀ ਕੀਤੀ ਹੈ, ਮੈਨੂੰ ਮਾਫ ਕਰ ਦਿਓ। ਇਸ ਤਰ੍ਹਾਂ ਗੁਰੂ ਕੀ ਸਾਧ ਸੰਗਤ, ਇਹ ਜਾਦੂਗਰ ਬਾਬਾ ਜੀ ਅੱਗੇ ਬੇਨਤੀਆਂ ਕਰ ਰਿਹਾ ਹੈ ਤੇ ਬਾਬਾ ਜੀ ਆਪਣੇ ਰੰਗ ਵਿੱਚ ਮੁਸਕਰਾ ਰਹੇ ਸਨ। ਅੱਗੇ ਪਏ ਜਾਦੂਗਰ ਵੱਲ ਤੱਕ ਕੇ ਬੋਲੇ, ਬਾਬਾ ਜੀ ਕਹਿਣ ਲੱਗੇ, ਹਾਂ ਭਾਈ, ਬਾਣੀ ਤਿੰਨ ਕਾਲ ਸੱਤ ਹੈ। ਸਤਿਗੁਰੂ ਕਹਿੰਦੇ ਹਨ, ਸਤਿਗੁਰ ਮੇਰਾ ਸਦਾ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਬਈ ਸਤਿਗੁਰੂ ਤੋਂ ਬਿਨਾਂ ਕੋਈ ਮਾਰ ਕੇ ਜਵਾਲ ਨਹੀਂ ਸਕਦਾ। ਤੂੰ ਰੱਬ ਦੀ ਬਰਾਬਰੀ ਕਰਨ ਵਾਲਾ ਰੱਬ ਦਾ ਸ਼ਰੀਕ ਬਣ ਗਿਆ। ਜੇ ਲੜਕੀ ਮਾਰੀ ਹੈ ਤਾਂ ਜਿਉਂਦੀ ਕਰ, ਬਈ ਜੇ ਨਹੀਂ ਕਰ ਸਕਦਾ ਤਾਂ ਸੰਗਤ ਕੋਲੋਂ ਮਾਫੀ ਮੰਗ, ਲੋਕਾਂ ਮੂਹਰੇ ਰੱਬ ਨਾ ਬਣ। ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਹਨ, ਜੇ ਕੋ ਉਸ ਕੀ ਰੀਸ ਕਰੇ ਸੋ ਮੂੜ ਅਜਾਣੀ। ਲੋਕਾਂ ਮੂਹਰੇ ਰੱਬ ਨਾ ਬਣ। ਜੇ ਹੁਣ ਲੜਕੀ ਮਾਰੀ ਹੈ ਤਾਂ ਜਿਉਂਦੀ ਕਰਕੇ ਦਿਖਾ। ਬਾਬਾ ਜੀਆਂ ਨੇ ਇਸ ਤਰ੍ਹਾਂ ਗੁਰੂ ਕੀ ਸਾਧ ਸੰਗਤ ਪੰਦਰਾਂ ਮਿੰਟ ਬਚਨ ਕੀਤੇ। ਜਾਦੂਗਰ ਦਾ ਰੰਗ ਪੀਲਾ ਹੋ ਚੁੱਕਿਆ ਹੈ, ਕਿਉਂਕਿ ਟਾਈਮ ਲੰਘ ਰਿਹਾ ਸੀ, ਉਹ ਘਬਰਾ ਰਿਹਾ ਸੀ, ਚਿਹਰਾ ਉੱਡਿਆ ਹੋਇਆ ਤੇ ਹੱਥ ਜੋੜੀ ਬੈਠਾ ਮਨ ਵਿੱਚ ਬੇਨਤੀਆਂ ਕਰ ਰਿਹਾ ਸੀ। ਮਨ ਵਿੱਚ ਮਨ ਹੀ ਮਨ ਬੇਨਤੀਆਂ ਕਰ ਰਿਹਾ ਸੀ, ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਕਿਉਂਕਿ ਜੇ ਟਾਈਮ ਲੰਘ ਜਾਵੇ ਤਾਂ ਗੁਰੂ ਕੀ ਸਾਧ ਸੰਗਤ ਮੰਤਰ ਚੱਲਣੋਂ ਹਟ ਜਾਂਦਾ ਹੈ। ਆ ਜਾਦੂਗਰ ਦੀ ਗੁਪਤ ਅਰਦਾਸ ਸੁਣ ਕੇ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਆਖਣ ਲੱਗੇ, ਬਈ ਅੰਦਰ ਵੜ ਕੇ ਬਲੈਕ ਕਰਨ ਦੀ ਲੋੜ ਨਹੀਂ, ਅੰਦਰ ਵੜ ਕੇ ਬਲੈਕ ਕਰਨ ਦੀ ਲੋੜ ਨਹੀਂ। ਜਿਸ ਪਾਸੋਂ ਅਸੀਂ ਓਹਲੇ ਹੋਣਾ ਹੈ ਉਹ ਤਾਂ ਬਈ ਹਰ ਜਗ੍ਹਾ ਦੇਖਦਾ ਹੈ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਇਹ ਮੂਰਖ ਦੂਰ ਸਮਝਦਾ ਹੈ, ਉਹ ਤਾਂ ਸਦਾ ਅੰਗ ਸੰਗ ਹੈ। ਬਾਬਾ ਜੀ ਨੇ ਆਖਿਆ, ਬਈ ਅੱਗੇ ਵਾਸਤੇ ਉਹ ਕੰਮ ਨਹੀਂ ਕਰਨਾ ਜਿਹੜਾ ਮਾਲਕ ਨੂੰ ਨਾ ਚੰਗਾ ਲੱਗੇ। ਇਸ ਵਿੱਚ ਰੱਬ ਦੀ ਬਰਾਬਰੀ ਹੈ, ਅਸਾਂ ਮਾਲਕ ਦੀ ਬਰਾਬਰੀ ਨਹੀਂ ਕਰਨੀ, ਮਾਲਕ ਦੀ ਬਰਾਬਰੀ ਨਹੀਂ ਕਰਨੀ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ।
ਇਸ ਤਰ੍ਹਾਂ ਬਾਬਾ ਜੀ ਨੇ ਬਚਨ ਕਰਕੇ ਇਸ਼ਾਰਾ ਕੀਤਾ ਤੇ ਆਖਿਆ ਵੀ ਇੱਥੇ ਬੈਠ ਕੇ ਹੀ ਮੰਤਰ ਪੜ੍ਹ, ਇੱਥੇ ਬੈਠ ਕੇ ਮੰਤਰ ਪੜ੍ਹ। ਤਾਂ ਜਾਦੂਗਰ ਨੇ ਸਤ ਵਚਨ ਕਰ ਜਦੋਂ ਉੱਥੇ ਬੈਠੇ ਨੇ ਮੰਤਰ ਪੜ੍ਹਿਆ ਨਾ ਗੁਰੂ ਕੀ ਸਾਧ ਸੰਗਤ ਬਾਬਾ ਜੀ ਦੇ ਬਚਨਾਂ ਅਨੁਸਾਰ, ਤਾਂ ਲੜਕੀ ਝੱਟ ਹੀ ਉੱਠ ਕੇ ਬੈਠ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੜਕੀ ਝੱਟ ਹੀ ਉੱਠ ਕੇ ਬੈਠ ਗਈ ਜਦੋਂ ਜਾਦੂਗਰ ਨੇ ਬਾਬਾ ਜੀ ਦੇ ਆਖਣ ਤੇ ਮੰਤਰ ਪੜ੍ਹਿਆ। ਤੇ ਫਿਰ ਇਸ ਨੇ ਬਾਬਾ ਜੀ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ। ਹੁਣ ਦੋਨੋਂ ਹੀ, ਉਹ ਲੜਕੀ ਤੇ ਇਹ ਜਾਦੂਗਰ, ਬਾਬਾ ਜੀ ਦੇ ਅੱਗੇ ਬੈਠੇ ਬੇਨਤੀ ਕਰਦੇ ਹਨ, ਪਾਤਸ਼ਾਹ ਸਾਨੂੰ ਵੀ ਸੱਚਾ ਮੰਤਰ ਦਿਓ, ਸਾਨੂੰ ਵੀ ਸੱਚਾ ਮੰਤਰ ਦਿਓ, ਕਿਉਂਕਿ ਇਹ ਸਾਰੇ ਮੰਤਰ ਝੂਠੇ ਹਨ। ਹੁਣ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਕਿਹਾ ਵੀ ਜੇ ਸੱਚਾ ਮੰਤਰ ਲੈਣਾ ਹੈ ਤਾਂ ਪਹਿਲਾਂ ਮਨ ਬਣਾ ਲਵੋ, ਪਹਿਲਾਂ ਮਨ ਬਣਾ ਲਵੋ। ਇਹਨਾਂ ਆਖਿਆ ਜੀ ਸਾਡਾ ਮਨ ਪੂਰਾ ਮੰਨ ਗਿਆ, ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਆਖਣ ਲੱਗੇ ਵੀ ਰੋਜ਼ ਸੰਗਤ ਕਰਿਆ ਕਰੋ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਕਰਿਆ ਕਰੋ, ਸੰਗਤ ਕਰਦਿਆਂ ਕਰਦਿਆਂ ਹੀ ਰੰਗ ਲੱਗਦਾ ਹੈ, ਫਿਰ ਭਾਗ ਬਣਦੇ ਹਨ, ਭਾਗਾਂ ਦੇ ਨਾਲ ਬਖਸ਼ਿਸ਼ਾਂ ਤੇ ਮਰਾਤਬੇ ਪ੍ਰਾਪਤ ਹੁੰਦੇ ਹਨ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਬਾਬਾ ਜੀਆਂ ਨੇ ਇਸ ਤਰ੍ਹਾਂ ਵਚਨ ਕੀਤੇ। ਹੁਣ ਜਾਦੂਗਰ ਤੇ ਸਾਰੀ ਸੰਗਤ ਨੇ ਬਾਬਾ ਜੀਆਂ ਨੂੰ ਮੱਥਾ ਟੇਕਿਆ। ਇਹ ਸਾਰਾ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਗੁਰੂ ਕੀ ਸਾਧ ਸੰਗਤ ਸਾਰੀ ਸੰਗਤ ਆਪੋ ਆਪਣੇ ਘਰ ਚਲੀ ਗਈ ਤੇ ਬਾਬਾ ਜੀ ਨੇ ਸਾਢੇ ਬਾਰਾਂ ਵਜੇ ਇਸ਼ਨਾਨ ਪਾਣੀ ਕੀਤਾ ਤੇ ਇਸ਼ਨਾਨ ਪਾਣੀ ਕਰਕੇ ਆਪਣੇ ਨਿਜ ਸਰੂਪ ਵਿੱਚ ਜੁੜ ਗਏ ਔਰ ਨਿਤਨੇਮ ਕਰਨ ਲੱਗ ਗਏ ਗੁਰੂ ਕੀ ਸਾਧ ਸੰਗਤ। ਸੋ ਇਸ ਤਰ੍ਹਾਂ ਬਾਬਾ ਜੀਆਂ ਨੇ ਉਸ ਜਾਦੂਗਰ ਨੂੰ ਉਪਦੇਸ਼ ਬਖਸ਼ਿਸ਼ ਕਰਕੇ ਸੱਚ ਦਾ ਰਾਹ ਦਿਖਲਾਇਆ ਔਰ ਸੋਝੀ ਪਾਈ ਵੀ ਮਾਰਨ ਤੇ ਜਿਵਾਲਣ ਵਾਲਾ ਇੱਕ ਪਰਮਪਿਤਾ ਪਰਮੇਸ਼ਰ ਹੈ। ਸੋ ਇਸ ਕਰਕੇ ਸੰਗਤ ਦੇ ਅੱਗੇ ਕਦੇ ਵੀ ਰੱਬ ਨਹੀਂ ਬਣਨਾ। ਆ ਕਈ ਥੋੜੀ ਜਿਹੀ ਪ੍ਰਾਪਤੀ ਹੋ ਜਾਏ ਤੇ ਰੱਬ ਬਣ ਬੈਠਦੇ ਹਨ ਗੁਰੂ ਕੀ ਸਾਧ ਸੰਗਤ। ਪਰ baba nand singh ji ਮਹਾਰਾਜ ਔਰ ਬਾਬਾ ਈਸਰ ਸਿੰਘ ਜੀ ਮਹਾਰਾਜ ਕਿੱਡੀਆਂ ਕਿੱਡੀਆਂ ਕਮਾਈਆਂ ਦੇ ਮਾਲਕ ਹਨ।
ਬਾਬਾ ਈਸਰ ਸਿੰਘ ਜੀ ਮਹਾਰਾਜ ਹਮੇਸ਼ਾ ਆਖਦੇ ਸਨ ਵੀ ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਝਾੜੂ ਬਰਦਾਰ ਹਾਂ, ਝਾੜੂ ਬਰਦਾਰ ਹਾਂ। ਤੇ ਕਿੱਡੀ ਕਮਾਈ ਹੈ baba nand singh ji ਮਹਾਰਾਜ ਜੀਆਂ ਦੀ। ਜੇ ਕਦੇ ਬਾਬਾ ਜੀ ਦੀ ਸਿਫਤ ਦੇ ਵਿੱਚ ਕਿਸੇ ਨੇ ਸ਼ਬਦ ਬੋਲਣਾ ਤਾਂ ਬਾਬਾ ਜੀ ਨੇ ਆਖਣਾ, ਭਾਈ ਅਸੀਂ ਤਾਂ ਅਜੇ ਸਿੱਖ ਵੀ ਨਹੀਂ ਬਣੇ, ਅਸੀਂ ਤਾਂ ਅਜੇ ਸਿੱਖ ਵੀ ਨਹੀਂ ਬਣੇ, ਅਸੀਂ ਤਾਂ ਕਿੱਲੇ ਘੜਨ ਵਾਲੇ ਹਾਂ। ਐਡੀਆਂ ਐਡੀਆਂ ਕਮਾਈਆਂ ਦੇ ਮਾਲਕ, ਕਿੰਨੀ ਨਿਮਰਤਾ। ਪਰ ਅੱਜ ਕਿਤੇ ਥੋੜਾ ਜਿਹਾ ਗੱਫਾ ਮਿਲ ਜਾਏ, ਕਿਤੇ ਥੋੜੀ ਜਿਹੀ ਬਖਸ਼ਿਸ਼ ਹੋ ਜਾਏ ਤੇ ਅਸੀਂ ਮਿਆਨ ਵਿੱਚ ਨਹੀਂ ਪੈਂਦੇ, ਆਪਣੇ ਆਪ ਨੂੰ ਰੱਬ ਸਮਝ ਬੈਠਦੇ ਹਾਂ। ਸੋ ਨਹੀਂ ਬਈ, ਅਸੀਂ ਗੁਰੂ ਨਾਨਕ ਘਰ ਦੇ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਰਹੀਏ। ਆ ਸਿਆਣੇ ਆਖਦੇ ਹਨ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਵੀ ਕੁਝ ਬਣਿਆ, ਜਿਹੜਾ ਵੀ ਕੁਝ ਬਣਿਆ ਉਹ ਗੁਰੂ ਨਾਨਕ ਦੇ ਘਰੋਂ ਬਾਹਰ ਹੋ ਗਿਆ। ਸੋ ਇਸ ਕਰਕੇ ਗੁਰੂ ਕੀ ਸਾਧ ਸੰਗਤ ਹਮੇਸ਼ਾ ਨਿਮਾਣੇ ਬਣ ਕੇ ਰਹੀਏ। ਕੁਝ ਵੀ ਮਿਲ ਜਾਏ, ਕੁਝ ਵੀ ਪ੍ਰਾਪਤੀ ਹੋ ਜਾਏ ਤਾਂ ਨਿਮਰਤਾ ਦੇ ਨਾਲ ਬੇਨਤੀਆਂ ਕਰਦੇ ਰਹੀਏ, ਮਾਲਕ ਜੀ ਕਿਰਪਾ ਕਰੋ, ਆਪਣੇ ਦਰ ਘਰ ਦੇ ਗੋਲੇ ਬਣਾ ਕੇ ਰੱਖੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਗੁਰੂ ਕੀ ਸਾਧ ਸੰਗਤ। ਇਸ ਸਾਖੀ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਜੇ ਕੋਈ ਲੈਣੀ ਚਾਹੇ ਤਾਂ, ਨਹੀਂ ਤਾਂ ਬਈ ਜਿੰਨਾ ਮਰਜ਼ੀ ਕੋਈ ਇਤਿਹਾਸ ਪੜ੍ਹੀ ਜਾਵੇ, ਸੁਣੀ ਜਾਵੇ, ਸਰਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ, ਜੇ ਰਹਿਣਾ ਹੈ ਫਿਰ ਕੁਝ ਪ੍ਰਾਪਤ ਨਹੀਂ ਹੁੰਦਾ। ਗੁਰੂ ਕੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।